ਉਚ ਪੋਸਟਾਂ ਉੱਪਰ ਕੰਮ ਕਰਨ ਵਾਲੇ ਮੁਲਾਜ਼ਮ, ਭਾਵੇਂ ਉਹਨਾਂ ਕੋਲ DDO power ਨਾ ਹੋਣ, ਤਾਂ ਵੀ ਉਹ ਉਚ ਪੋਸਟ ਤੇ ਕੰਮ ਕਰਨ ਦੇ ਬਦਲੇ ਹਾਈ ਪੇ ਸਕੇਲ ਲੈ ਸਕਦੇ ਹਨ। ਇਸ ਸੰਬੰਧੀ CWP 9125 of 2014, Sukhraj Singh and others versus State of Punjab ਦਾ ਫੈਸਲਾ 9/1/18 ਨੂੰ ਹੋ ਚੁੱਕਾ ਹੈ। ਇਸ ਸੰਬੰਧੀ DPI Sikandar ਨੇ 11/7/18 ਨੂੰ ਸਪੀਕਿੰਗ ਆਰਡਰ ਜਾਰੀ ਕਰ ਦਿੱਤੇ ਹਨ। ਇਸ ਲਈ ਉਚ ਪੋਸਟ ਤੇ ਕੰਮ ਕਰਨ ਵਾਲੇ ਮੁਲਾਜ਼ਮ, ਭਾਵੇਂ ਉਹਨਾਂ ਕੋਲ DDO power ਨਹੀਂ ਹਨ, ਤਾਂ ਵੀ ਉਹ ਉਚ ਸਕੇਲ ਲੈ ਸਕਦੇ ਹਨ। ਇਸ ਲਈ ਡਾਕਟਰ ਕ੍ਰਿਸ਼ਨ ਲਾਲ ਨਾਲ ਮੋਬਾਈਲ ਨੰਬਰ 90410 13814 ਤੋਂ 19 ਨਾਲ ਸੰਪਰਕ ਕਰਨ।